ਲਓ ਜੀ, ਇਹ ਫਿਰੋਜ਼ਪੁਰ ਦੀ ਸ਼ਹਿਰ ਦੀ ਗੋਬਰ ਮੰਡੀ ਦੇ ਹਾਲਾਤ ਦੇਖੋ, ਕਿੰਨੇ ਮਾੜੇ ਹਨ ਹਾਲਾਤ ਫਿਰੋਜ਼ਪੁਰ ਸ਼ਹਿਰ ਦੀ ਗੋਬਰ ਮੰਡੀ ਦੇ। ਇਹ ਫਿਰੋਜ਼ਪੁਰ ਸ਼ਹਿਰ ਨਗੀਨਾ, ਮੀਂਹ ਅੱਜ ਇੱਕ ਦਿਨ ਪੈਂਦਾ ਏ ਤੇ ਚਿੱਕੜ ਰਹਿੰਦਾ ਏ ਮਹੀਨਾ ਮਹੀਨਾ। ਕੀ ਦੱਸੋ ਇਹਨੂੰ ਕਹੋਗੇ, ਕੀ ਨਾਮ ਦਿਓਗੇ ਇਹਦਾ? ਨਾ ਕੋਈ ਇੱਥੇ ਕਰਮਚਾਰੀ ਹੈ ਤੇ ਨਾ ਕੋਈ ਇੱਥੇ ਮੁਲਾਜ਼ਮ ਹੈ ਜਿਹੜਾ ਕੋਈ ਪਾਣੀ ਇਹਨੂੰ ਕੱਢੇ। ਕੌਣ ਇਹਦਾ, ਦੱਸੋ, ਇਹਦਾ ਕੋਈ ਹੱਲ ਹੈਗਾ? ਕੋਈ ਇਹਦਾ ਕੋਈ ਵਾਲੀ ਵਾਰਸ ਹੈਗਾ? ਜੇ ਕੋਈ ਵਾਲੀ ਵਾਰਸ ਹੈਗਾ ਤਾਂ ਸਾਨੂੰ ਦੱਸੋ, ਕੋਈ ਸਰਕਾਰੀ ਮੁਲਾਜ਼ਮ ਦੱਸੋ ਕਿ ਇਹ ਨੇ ਹਾਲਾਤ ਫਿਰੋਜ਼ਪੁਰ ਦੇ। ਤੁਸੀਂ ਆਪ ਹੀ ਸਿਆਣੇ ਹੋ, ਸਰਕਾਰਾਂ ਤਾਂ ਕੁਛ ਨਹੀਂ ਕਰ ਸਕਦੀਆਂ, ਇਹ ਜੋ ਵੀ ਕਰਨਾ ਹੈ ਆਪਾਂ ਹੀ ਕਰਨਾ ਹੈ। ਤੁਹਾਨੂੰ ਬੇਨਤੀ ਕਰਦੇ ਹਾਂ, ਇੱਥੇ ਕੋਈ ਕਰਮਚਾਰੀ ਭੇਜੋ ਜੋ ਇਹਦੀ ਸਫਾਈ ਕੀਤੀ ਜਾਵੇ, ਜੋ ਇਹਦਾ ਪਾਣੀ ਉਹ ਗੋਬਰ ਮੰਡੀ ਚੋਂ ਕੱਢਿਆ ਜਾਵੇ। ਮੈਂ ਓਮ ਪ੍ਰਕਾਸ਼, ਪ੍ਰਧਾਨ ਗੋਬਰ ਮੰਡੀ, ਫਿਰੋਜ਼ਪੁਰ ਸ਼ਹਿਰ।